ਬਾਕੀ ਜਿਹੜਾ ਜਗਰੂਪ ਦਾ ਮਾਮਲਾ ਸੀਗਾ, ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਠੀਕ ਆ?
ਹੂੰ
ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ। ਜਿਹੜਾ ਗਲਾਸ ਵਾਲਾ ਮੁੰਡਾ ਆ, ਉਹ ਤੁਹਾਨੂੰ ਸਾਰਿਆਂ ਨੂੰ ਫੋਟੋਆਂ ਦਾ ਵੀ ਪਤਾ ਸਾਰਾ ਕੁਝ ਹੈ ਨਾ, ਉਹ ਉਹ ਕੈਮਰੇ ਸਾਹਮਣੇ ਆਉਣ ਲਈ ਮਨਾ ਕਰ ਰਿਹਾ।
ਹੂੰ
ਤੇ ਜਿਹੜਾ ਆ ਬੰਦਾ ਆ, ਜਿਹੜਾ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਉਣ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੌਰੀ ਨਹੀਂ ਮੰਗਣੀ ਹੈਗੀ, ਇਦਾਂ ਉਦਾਂ। ਤੇ ਇਹਦੇ ਤੇ ਹੱਲੇ ਉਹੀ ਚੱਲਦਾ ਪਿਆ।
ਨਹੀਂ ਨਹੀਂ ਫਿਰ ਫਿਰ
ਮੈਂ ਪਛਾਣ ਲਿਆ ਆ। ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਹਿਚਾਣ ਲਿਆ ਵਾ, ਉਹ ਮੁੰਡਾ ਇਹਨਾਂ ਨੇ ਫੜ ਲਿਆ ਆ। ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ? ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ। ਮੈਂ ਤਾਂ ਕਹਿੰਦੀ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦੇਵੇ ਆ ਕੇ, ਆ ਜਾਵੇ, ਉਹ ਵੀ ਇੱਥੇ ਖੜਾ ਹੋ ਜਾਵੇ, ਮੇਰੇ ਨਾਲ ਹੀ ਖੜਾ ਹੋ ਜਾਵੇ ਆ ਕੇ।
ਹਾਂ
ਖੜਾ ਕਿਉਂ ਨਹੀਂ ਹੋ ਰਹੇ ਹੋ? ਆ ਕਿਉਂ ਨਹੀਂ ਰਹੇ ਮੀਡੀਆ ਸਾਹਮਣੇ?
ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪਈ ਆ, ਸ਼ਰਮ ਆਂਦੀ ਪਈ ਆ। ਉਹਨੇ ਨਹੀਂ ਇਦਾਂ, ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਉਦਾਂ। ਮੈਂ ਕਿਹਾ ਇਦਾਂ ਕਮਰਿਆਂ 'ਚ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ, ਠੀਕ ਆ ਨਾ? ਜਿਹੜੀ ਗੱਲ ਸੱਚੀ ਆ। ਕੁਛ ਨਹੀਂ ਨਿਬੜਿਆ, ਉਹ ਕੈਮਰੇ ਸਾਹਮਣੇ ਆਉਣ ਲਈ ਤਿਆਰ ਨਹੀਂ, ਤਾਂ ਉਹ ਆਣਾ ਨਹੀਂ ਹੈਗਾ ਕੈਮਰੇ ਸਾਹਮਣੇ। ਬਾਕੀ ਜਿਹੜਾ ਜਗਰੂਪ ਦਾ ਮਾਮਲਾ ਸੀਗਾ, ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ ਤੇ ਜਗਰੂਪ ਦੇ ਲਈ ਮੈਂ ਸਾਈਨ ਕਰਨ ਜਾ ਰਹੀ ਹਾਂ ਕਿ ਜਗਰੂਪ ਦੀ ਕੋਈ ਗਲਤੀ ਨਹੀਂ ਸੀਗੀ, ਠੀਕ ਆ?
ਹੂੰ
ਜਗਰੂਪ ਦੀ ਵਿੱਚ ਹੈ ਹੀ ਨਹੀਂ ਸੀ ਵਿਚਾਰੇ ਦੀ ਗਲਤੀ। ਜਿਹੜਾ ਗਲਾਸ ਵਾਲਾ ਮੁੰਡਾ ਆ, ਉਹ ਤੁਹਾਨੂੰ ਸਾਰਿਆਂ ਨੂੰ ਫੋਟੋਆਂ ਦਾ ਵੀ ਪਤਾ ਸਾਰਾ ਕੁਝ ਹੈ ਨਾ, ਉਹ ਉਹ ਕੈਮਰੇ ਸਾਹਮਣੇ ਆਉਣ ਲਈ ਮਨਾ ਕਰ ਰਿਹਾ।
ਹੂੰ ਕੋਈ ਲਿਖਤ ਸਮਝੌਤਾ, ਕੋਈ ਲਿਖਤ ਦਿੱਤੀ ਹੈ ਜਾਂ ਇਹ ਕਿਹਾ ਵੀ ਉਹ ਅ, ਬੇ- ਅ,
ਨਹੀਂ, ਉਹਦੇ ਤੇ ਤਾਂ ਹੱਲੇ ਵੀ ਦਰਜ ਹੈ ਮਾਮਲਾ।
ਹੂੰ।
ਹਾਂ, ਉਹਦੇ ਤੇ ਹੱਲੇ ਵੀ ਦਰਜ ਹੈ।
ਕੋਈ ਕੁਝ ਰਿਟਨ ਹੋਇਆ ਨਵਾਂ?
ਹੈਂ,
ਕੁਝ ਰਿਟਨ ਹੋਇਆ?
ਰਿਟਰਨ ਹੋਇਆ ਕੁਝ?
ਨਵਾਂ ਇਹ ਹੋਇਆ ਵਾ ਕਿ ਜਗਰੂਪ ਜਿਹੜਾ ਵਾ ਹਨਾ, ਜਿਹਦੀ ਨੌਕਰੀ ਗਈ ਆ ਮੇਰੀ ਵਜ੍ਹਾ ਨਾਲ ਹਨਾ, ਤੇ ਉਹ ਇਹਨਾਂ ਨੇ ਫੜ ਲਿਆ ਸੀ।
ਹਾਂ ਹਾਂ ਹਾਂ
ਉਹਨੂੰ ਤਾਂ ਮੈਂ ਲਿਖਾਇਆ ਨਹੀਂ ਸੀਗਾ ਕੁਝ ਵੀ, ਠੀਕ ਆ? ਉਹਦੀ ਨੌਕਰੀ ਵਾਪਸ ਦੇਣ ਲਈ ਐਫੀਡੇਵਿਟ ਦੇਣਾ ਆ, ਠੀਕ ਆ? ਤੇ ਜਿਹੜਾ ਆ ਬੰਦਾ ਆ, ਜਿਹੜਾ ਗਲਾਸ ਵਾਲਾ ਆ, ਇਹ ਮੀਡੀਆ ਸਾਹਮਣੇ ਆਉਣ, ਉਹ ਕਹਿੰਦਾ ਮੈਂ ਨਹੀਂ ਆਣਾ, ਮੈਂ ਸੌਰੀ ਨਹੀਂ ਮੰਗਣੀ ਹੈਗੀ, ਇਦਾਂ ਉਦਾਂ। ਤੇ ਇਹਦੇ ਤੇ ਹੱਲੇ ਉਹੀ ਚੱਲਦਾ ਪਿਆ।
ਨਹੀਂ ਨਹੀਂ ਫਿਰ ਫਿਰ ਪੁਲਿਸ
ਮੈਂ ਪਛਾਣ ਲਿਆ ਆ। ਅਗਲਾ ਰਿਟਰਨ ਇਹ ਹੋਇਆ ਵਾ ਕਿ ਮੈਂ ਮੁੰਡਾ ਪਹਿਚਾਣ ਲਿਆ ਵਾ, ਉਹ ਮੁੰਡਾ ਇਹਨਾਂ ਨੇ ਫੜ ਲਿਆ ਆ।
ਨਹੀਂ, ਜਿਹੜਾ ਪੁਲਿਸ ਵਾਲਾ ਕਹਿ ਰਹੇ ਹੋ ਉਹ ਨਹੀਂ ਸੀ, ਫਿਰ ਪੁਲਿਸ ਨੇ ਕਿਵੇਂ ਫੜ ਲਿਆ ਆਪਣੇ ਤੌਰ ਤੇ?
ਆਪਣੇ ਤੌਰ ਤੇ ਫੜਿਆ ਸੀ ਨਾ, ਜਗਰੂਪ ਫੜਿਆ ਸੀ ਨਾ। ਤੇ ਜਦੋਂ ਜਗਰੂਪ ਨੂੰ ਪੁੱਛਿਆ ਅੱਗੇ, ਉਹਨਾਂ ਦਾ ਦੋਸਤ ਹੀ ਸੀਗਾ ਅੱਗੇ ਉਹ।
ਹਾਂ ਹਾਂ ਹਾਂ
ਓਕੇ।
ਹਾਂ, ਉਹ ਜਿਹੜਾ ਮੁੰਡਾ ਵਾ ਬਕਾਇਦਾ ਉਹਦੀ ਮੈਨੂੰ ਪਹਿਚਾਣ ਆ।
ਹਾਂ।
ਉਹ ਜਿਹੜਾ ਮੁੰਡਾ ਆ ਉਹਦੇ ਉਹ ਹੱਲੇ ਵੀ ਨਹੀਂ ਮੰਨ ਰਿਹਾ ਹੈਗਾ ਗੱਲ ਨੂੰ।
ਹੁਣ ਤੁਹਾਡੀ
ਤੇ ਹੁਣ ਜੇਕਰ
ਜਗਰੂ
ਦੋ ਤੋਂ ਢਾਈ
ਸਮਝੌਤਾ
ਜਗਰੂਪ ਵੱਲੋਂ ਤੁਹਾਡੇ ਉੱਤੇ ਪੈਸੇ ਸਿੱਟੇ ਗਏ ਨੇ, ਤੁਸੀਂ ਇਹ ਤੋਂ ਇਨਕਾਰ ਕਰਦੇ ਹੋ ਹੁਣ?
ਘੰਟੇ ਤੁਹਾਡੀ ਗੱਲ ਤੁਹਾਡੀ
ਜਗਰੂਪ ਨੇ ਮੇਰੇ ਉੱਪਰ ਪੈਸੇ ਨਹੀਂ ਸੁੱਟੇ।
ਪਰ ਉਹ ਖੁਦ ਮੰਨਦਾ ਵਾ ਵੀ ਜਗਰੂਪ।
ਜਗਰੂਪ ਨੇ ਪੈਸੇ ਸਿੱਟੇ ਸੀਗੇ, ਸਟੇਜ ਤੇ ਆ ਕੇ ਸਿੱਟੇ ਸੀਗੇ। ਉਹ ਹਰ ਆਰਟਿਸਟ ਦੇ ਉੱਪਰ ਪੈਸੇ ਸਿੱਟੇ ਜਾਂਦੇ ਨੇ।
ਹੂੰ
ਹਾਂਜੀ, ਜਗਰੂਪ ਨੇ
ਸਿਮਰ, ਹੁਣ ਤੁਹਾਡੀ
ਕੋਈ ਪ੍ਰੈਸ਼ਰ ਤਾਂ ਨਹੀਂ ਪੁਲਿਸ ਦਾ ਵੀ ਤੁਸੀਂ ਉਹਨੂੰ ਬਾਹਰ ਕੱਢ ਰਹੇ ਹੋ?
ਜਿਹੜਾ ਜੀ ਨਹੀਂ, ਮੈਨੂੰ ਕਿਸੇ ਦਾ ਕੋਈ ਮੈਨੂੰ ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਹੈ, ਠੀਕ ਹੈ? ਰੱਬ ਉੱਪਰ ਦੇਖਦਾ ਪਿਆ ਹੈ, ਤੁਹਾਡੇ ਸੀਸੀਟੀਵੀ ਕੈਮਰੇ ਤੋਂ ਸਭ ਤੋਂ ਵੱਡਾ ਉਹ ਬੈਠਾ ਆ, ਠੀਕ ਆ?
ਹੂੰ
ਤੇ ਜਿਹੜਾ ਕੀ ਕਹਿੰਦੇ ਆ, ਜਗਰੂਪ ਦੀ ਕੋਈ ਗਲਤੀ ਨਹੀਂ ਸੀ। ਜਗਰੂਪ ਨੂੰ ਬਸ ਉਹ ਧਾੜੀਵਾਲ ਨੂੰ ਮੈਂ ਕਿਹਾ ਸੀ ਨਾ, ਜਿਹੜਾ ਡੀਜੇ ਸੀ, ਪਛਾਣ ਕਰ ਦੋ ਉਸ ਮੁੰਡੇ ਦੀ ਬਸ। ਤੇ ਹੁਣ ਮੈਨੂੰ ਉਹਦੀ ਚੰਗੀ ਤਰ੍ਹਾਂ ਪਛਾਣ ਆ ਗਈ ਹੈ ਮੁੰਡੇ ਦੀ।
ਹੁਣ
ਦੋ ਢਾਈ ਘੰਟੇ ਗੱਲਬਾਤ
ਪੁਲਿਸ ਨੂੰ ਵੀ।
ਕਾਨੂੰਨੀ ਲੜਾਈ, ਹੁਣ ਕਾਨੂੰਨੀ ਲੜਾਈ ਲੜੋਗੇ?
ਹੋਈ ਹੈ।
ਹਾਂ, ਬਿਲਕੁਲ ਲੜੂੰਗੀ।
ਹੂੰ
ਉਹ ਕੈਮਰੇ ਦੇ ਸਾਹਮਣੇ ਆਉਣ ਤੋਂ ਇਨਕਾਰ ਕਰ ਰਿਹਾ, ਕਹਿੰਦਾ ਮੇਰੀ ਫੈਮਿਲੀ ਦੇਖੂਗੀ, ਇਹ ਦੇਖੂਗੀ। ਉਹਨੂੰ ਉਦੋਂ ਨਹੀਂ ਪਤਾ ਲੱਗਾ ਜਿੱਦਣ ਮੇਰੇ ਗਲਾਸ ਮਾਰਿਆ ਸੀ? ਮੇਰੀ ਵੀ ਤਾਂ ਬਦਨਾਮੀ ਹੋਈ ਹੈ ਵਿੱਚ।
ਆਫ ਕੈਮਰਾ ਮਾਫੀ ਮੰਗ ਲਈ?
ਆਫ ਕੈਮਰਾ ਵੀ ਤਾਂ ਆਫ ਕੈਮਰਾ ਮਾਫੀ ਮੰਗ ਰਿਹਾ ਸੀਗਾ, ਪਰ ਮੈਂ ਕਹਿੰਨੀ ਆ ਕਿ ਚਲੋ ਇਦਾਂ ਨਹੀਂ ਹੋਣਾ ਚਾਹੀਦਾ ਹਨਾ, ਜੋ ਕੁਛ ਹੋਇਆ ਜਲੂਸ ਨਿਕਲਿਆ ਵਾ ਤੇ ਫਿਰ ਤੂੰ ਬੰਦਿਆਂ ਵਾਂਗੂ ਮਾਫੀ ਮੰਗ ਲੈ ਹਨਾ।
ਹੂੰ ਹੂੰ
ਕੁਛ ਮੈਂ ਗਲਤ ਕਿਹਾ
ਤੁਸੀਂ ਕਹਿੰਦੇ ਹੋ ਕਿ ਹਾਂ,
ਹੂੰ
ਹਨਾ, ਤੂੰ ਕਿ ਛੋਟਾ ਹੋ ਜਾਏਗਾ ਇਸ ਚੀਜ਼ ਦੇ ਵਿੱਚ।
ਸਮਾਜ ਅੱਗੇ ਆ ਕੇ ਮਾਫੀ ਮੰਗੇ,
ਹਾਂ, ਸਮਾਜ ਅੱਗੇ ਆ ਕੇ ਮਾਫੀ ਮੰਗੇ।
ਤੇ ਜੇਕਰ ਉਹ ਮਾਫੀ ਨਹੀਂ ਮੰਗਦਾ ਤੇ ਫਿਰ ਅੱਗੇ
ਫਿਰ ਮਾਮਲਾ ਰਿਟਰਨ ਨਵਾਂ ਲਿਖਿਆ ਹੋਇਆ ਵਾ ਕਿ ਉਹਦੀ ਪਛਾਣ ਹੁਣ ਮੈਨੂੰ ਚੰਗੀ ਤਰੀਕੇ ਆ ਗਈ ਆ, ਹੁਣ ਉਹਦੇ ਤੇ ਮਾਮਲਾ ਦਰਜ ਹੋਇਆ ਆ।
ਸਿਮਰ, ਇਹ ਨਹੀਂ ਹੋ ਸਕਦਾ, ਸਿਮਰ, ਇਹ ਨਹੀਂ ਹੋ ਸਕਦਾ ਕਿ ਦੋਨੋਂ ਆਓ, ਕਹੋ ਵੀ ਇੱਕ ਦੂਜੇ ਨੂੰ ਗਲਤਫਹਿਮੀ ਸੀ, ਚਲੋ ਠੀਕ ਹੋ ਗਿਆ।
ਸੋ ਕਾਰਵਾਈ ਕਰਵਾਓਗੇ?
ਮੈਂ ਤਾਂ ਕਹਿੰਦੀ ਮੀਡੀਆ ਸਾਹਮਣੇ ਸਾਰਾ ਕੁਝ ਬੋਲ ਦੇਵੇ ਆ ਕੇ, ਆ ਜਾਵੇ, ਉਹ ਵੀ ਇੱਥੇ ਖੜਾ ਹੋ ਜਾਵੇ, ਮੇਰੇ ਨਾਲ ਹੀ ਖੜਾ ਹੋ ਜਾਵੇ ਆ ਕੇ।
ਖੜਾ ਕਿਉਂ ਨਹੀਂ ਹੋ ਰਹੇ ਹੋ?
ਹਾਂ, ਯੈਸ ਯੈਸ ਯੈਸ।
ਆ ਕਿਉਂ ਨਹੀਂ ਰਹੇ ਮੀਡੀਆ ਸਾਹਮਣੇ?
ਕੀ ਪਤਾ ਉਹਨੂੰ ਹੁਣ ਆਪਣੀ ਬੜੀ ਲਾਜ ਆਂਦੀ ਪਈ ਆ, ਸ਼ਰਮ ਆਂਦੀ ਪਈ ਆ। ਉਹਨੇ ਨਹੀਂ ਇਦਾਂ, ਉਹਨੇ ਮਤਲਬ ਉਹ ਕਹਿੰਦੇ ਸੀਗੇ ਕਿ ਇਦਾਂ ਉਦਾਂ, ਮੈਂ ਕਿਹਾ ਇਦਾਂ ਕਮਰਿਆਂ 'ਚ ਬੈਠ ਕੇ ਸਮਝੌਤਾ ਨਹੀਂ ਮੈਂ ਕਰਨਾ ਕਿਸੇ ਨਾਲ, ਠੀਕ ਆ ਨਾ, ਜਿਹੜੀ ਗੱਲ ਸੱਚੀ ਆ,
ਹੂੰ
ਹੂੰ।
ਆਹ ਗੱਲ ਆ।
ਤੇ ਹੁਣ ਸਮਝੌਤਾ ਨਹੀਂ ਹੋਇਆ, ਕਾਰਵਾਈ ਕਰੋਗੇ ਅੱਗੇ?
ਨਹੀਂ, ਬਿਲਕੁਲ ਬਿਲਕੁਲ।
ਜੀ, ਸੋ ਦੇਖ ਸਕਦੇ।
ਸਿਮਰ।